ਫਾਈਲ ਚੈੱਕ ਕਰਾ ਦੇ।
ਕਿੱਥੇ ਬੱਸ ਤੇਰੀ?
ਬੱਸ ਆਪਣੀ ਦਿੱਲੀ ਪਬਲਿਕ ਸਕੂਲ ਸਰ, DPS Mohali.
ਕਿੰਨਾ ਨੰਬਰ ਹੈ? ਇਹ ਕੰਡਕਟਰ ਹੈ?
ਡਰਾਈਵਰ।
ਡਰਾਈਵਰ, ਤੁਸੀਂ ਕੰਡਕਟਰ?
ਹਾਂਜੀ ਸਰ, ਰੂਟ ਬਣਾਉਂਦੇ ਆ, ਕੰਡਕਟਰ ਹੈ ਸਰ।
ਓਕੇ।
ਹਾਂਜੀ ਸਰ।
ਕਿੰਨਾ ਨੰਬਰ ਹੈ?
CH 01
CH
48 48 48।
ਉਤਰਨਾ ਨਾ, ਸਾਈਡ ਤੇ ਲਗਾ ਕੇ ਪਿਆਰ ਦੇ ਨਾਲ ਸੱਜੇ ਖੱਬੇ ਦੇਖ ਕੇ ਫੇਰ ਤੁਸੀਂ ਅੱਗੇ ਆਪਦੇ ਰਾਹ ਜਾਣਾ, ਠੀਕ ਹੈ? ਇਹ ਨਹੀਂ ਵੀ ਇੱਧਰ ਵਹੀਕਲ ਚੱਲੀ ਜਾਂਦੇ ਆ, ਇੱਧਰ ਰੋਕ ਲਈ, ਤੂੰ ਉੱਤਰ ਕੇ ਕ੍ਰਾਸ ਕਰ ਲਓ ਵਹੀਕਲਾਂ ਦੇ ਉੱਪਰ, ਠੀਕ ਹੈ? ਤੇ
PB 65 AS।
ਚੱਲਦਾ? ਹੈਂ? 2 ਦਿਨ ਹੋਇਆ ਇੱਥੇ ਆਇਆਂ ਨੂੰ। ਹਾਂ ਡਰਾਈਵਰ ਸਾਹਿਬ, ਤੁਹਾਨੂੰ ਕਿੰਨਾ ਚਿਰ ਹੋਇਆ ਐਕਸਪੀਰੀਅੰਸ?
ਐਕਸਪੀਰੀਅੰਸ?
ਹਾਂ।
ਸਰ, 4 ਸਾਲ ਦੇ ਉੱਪਰ ਹੋ ਗਏ।
4 ਸਾਲ ਤੋਂ ਉੱਪਰ ਹੈ। ਕੈਮਰੇ ਪੂਰੇ ਚੱਲਦੇ ਆ ਤੁਹਾਡੇ?
ਹਾਂਜੀ, ਹਾਂਜੀ ਸਰ, ਨਵੇਂ ਲੱਗੇ।
ਠੀਕ ਹੈ, ਤੇ ਮਗਰ ਵੀ ਚੱਲਦਾ ਹੈ। ਭੈਣ ਜੀ, 2 ਦਿਨ ਹੋਏ ਆ, ਵਰਦੀ ਕਰ ਲਓ ਕੰਪਲੀਟ। ਬੱਚਿਆਂ ਦਾ ਦੇਖ ਰੇਖ ਰੱਖਣੀ ਤੁਹਾਡੀ ਜ਼ਿੰਮੇਵਾਰੀ ਹੈ ਜਦੋਂ ਉਤਾਰਨੇ ਆ।
ਹਾਂਜੀ, ਹਾਂਜੀ ਸਰ।
ਬੱਚੇ ਨੂੰ ਪਿਆਰ ਦੇ ਨਾਲ ਸਾਈਡ ਤੇ ਲਾ ਕੇ, ਉਤਾਰ ਕੇ, ਜਿਵੇਂ ਬੱਸ ਦੀ ਪੂਰੀ ਸਹੂਲਤ ਹੋਣੀ ਚਾਹੀਦੀ।
ਹਾਂਜੀ ਸਰ।
ਫਸਟ ਏਡ ਬਾਕਸ ਕਿੱਥੇ ਹੈ? ਓਕੇ, ਡਨ ਹੈਗਾ, ਪੂਰਾ ਕੰਪਲੀਟ ਹੈ। ਤੇ ਫਾਇਰ ਬ੍ਰਿਗੇਡ ਉਹਦੀ ਜੀ, ਫਾਇਰ ਵਾਲੀ, ਇਹ ਵੀ ਹੈਗਾ, ਠੀਕ ਹੈ। ਮਿੱਤਰ ਪਿਆਰੇ, ਪੂਰਾ ਜਦੋਂ ਕਿਤੇ ਘਾਟ ਆਵੇ, ਮਾਲਕ ਨੂੰ ਪੂਰੀ ਕਰਨੀ ਹੈ, ਠੀਕ ਹੈ? ਓਕੇ, ਜਾਓ ਬੱਚੋ। ਕੋਈ ਤਕਲੀਫ ਤਾਂ ਨਹੀਂ ਤੁਹਾਨੂੰ? ਹੈਂ?
ਐਵੇਂ ਕਿਤੇ ਅੱਗੇ ਉਹ ਫਸ ਕੇ ਬਹੁਤ ਰੂਲਾਂ ਦਾ ਪਤਾ ਹੋਣਾ। ਐਕਸਪੀਰੀਅੰਸ ਕਿੰਨਾ ਚਿਰ
ਲੱਗੇ ਦੇ ਆਪਣੇ ਸਾਹਿਬ।
ਐਕਸਪੀਰੀਅੰਸ ਕਿੰਨਾ ਚਿਰ ਹੋ ਗਿਆ?
10-12 ਸਾਲ ਹੋ ਗਏ।
10-12 ਸਾਲ। ਹੁਣ ਇਸ ਤੋਂ ਬਾਅਦ ਕੋਈ ਰੂਲ ਅਸੂਲ ਤੋੜਨੇ ਨਹੀਂ, ਜੋ ਤਾਂ ਤੁਹਾਡੇ ਕਾਗਜ਼ ਪੂਰੇ ਆ, ਕੈਮਰੇ ਫਿੱਟ ਹੈ, ਵਰਦੀ ਪੂਰੀ ਓਕੇ ਰੱਖਣੀ ਹੈ।
ਠੀਕ ਹੈ ਸਰ। ਠੀਕ ਹੈ ਸਰ।
ਇਸ ਤੋਂ ਬਾਅਦ ਆਦਾ ਟਾਈਮ ਟੂ ਟਾਈਮ ਬੱਚਿਆਂ ਦੀ ਪੂਰਾ ਕੇਅਰ ਕਰਨੀ ਹੈ।
ਠੀਕ ਹੈ। ਠੀਕ ਹੈ ਸਰ।
ਠੀਕ ਹੈ, ਇਹ ਤੁਹਾਡੀ ਜ਼ਿੰਮੇਵਾਰੀ ਬਣ ਚੁੱਕੀ ਹੈ।
ਹਾਂਜੀ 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 ਸਾਡੇ।
ਜਦੋਂ ਕੋਈ ਪ੍ਰੋਬਲਮ ਆਵੇ, ਮਾਲਕ ਨੂੰ ਦੱਸੋ ਵੀ ਬੱਸ ਦੀ ਆਹ ਘਾਟ ਹੈ।
ਠੀਕ ਹੈ ਸਰ।
ਓਕੇ।
ਠੀਕ ਹੈ।
ਜਾਓ।
ਲੈ ਬਾਈ, ਮੈਂ ਕਿਹਾ ਉਹਨਾਂ ਨੂੰ ਕਹਿਣਾ ਬਾਈ।
ਤੁਹਾਨੂੰ ਵਧੀਆ ਅਟੈਂਡ ਕਰਦੇ, ਤੁਹਾਡੇ ਕੰਡਕਟਰ ਵਧੀਆ ਤਰੀਕੇ ਨਾਲ ਤਾਰਦੇ ਆ? ਕੋਈ ਇਸ ਤਰ੍ਹਾਂ ਤਾਂ ਨਹੀਂ ਤੁਹਾਨੂੰ ਲਾਪਰਵਾਹੀ ਤਾਂ ਨਹੀਂ ਕਰਦੇ ਤੁਹਾਡੇ ਨਾਲ?
बहुत अच्छे हैं।
ਬਹੁਤ ਅੱਛੇ ਆ।
बहुत ਵਧੀਆ ਜੀ।
ਹਾਂ, ਕੋਈ ਗੱਡੀ ਹੈ, ਡਰਾਈਵਰ ਜ਼ਿਆਦਾ ਤਾਂ ਨਹੀਂ ਭਜਾਉਂਦਾ?
हाँ, बहुत धीरे चलते हैं अंकल।
ਹੈਂ?
बस हम स्कूल लेट पहुंचते हैं।
ਲੇਟ ਜਾਂਦੀ ਹੈ ਹਮਾਰੀ।
ਅੱਛਾ।
हम स्कूल लेट पहुंचते हैं।
ਕੋਈ ਹੋਰ?
बहुत
ਹੋਰ ਕਿਸੇ ਤਰ੍ਹਾਂ ਦੀ ਪ੍ਰੋਬਲਮ?
ना अंकल, बहुत अच्छे हैं।
ਓਕੇ ਆ। ਫੇਰ ਵੀ ਤੁਹਾਨੂੰ ਦੱਸ ਸਕਦੇ ਆ ਸਾਨੂੰ, ਉਹਦੇ ਕਿ ਦਿੰਦਾ ਨਹੀਂ ਹੁੰਦੇ। ਅਸੀਂ ਹੁਣ ਝਿੜਕ ਮਾਰਾਂਗੇ, ਹੁਣ ਉਸ ਤਰ੍ਹਾਂ ਕਾਰਵਾਈ ਕਰ ਸਕਦੇ ਆ ਜੇ ਤੁਹਾਨੂੰ ਪ੍ਰੋਬਲਮ ਦਿੰਦੇ ਆ ਤਾਂ।
कोई प्रॉब्लम नहीं।
ਜਦੋਂ ਤੂੰ ਬੱਚਾ ਉਹਦੇ ਨਾਲ ਜੇ ਉਤਰਨਾ ਨਾ, ਸਾਈਡ ਤੇ ਲਵਾ ਕੇ ਪਿਆਰ ਦੇ ਨਾਲ ਸੱਜੇ ਖੱਬੇ ਦੇਖ ਕੇ ਫੇਰ ਤੁਸੀਂ ਅੱਗੇ ਆਪਦੇ ਰਾਹ ਜਾਣਾ, ਠੀਕ ਆ? ਇਹ ਨਹੀਂ ਵੀ ਇੱਧਰ ਵਹੀਕਲ ਚੱਲੀ ਜਾਂਦੇ ਆ, ਇੱਧਰ ਰੋਕ ਲਈ, ਤੂੰ ਉੱਤਰ ਕੇ ਕ੍ਰਾਸ ਕਰ ਲਵੋ ਵਹੀਕਲ ਦੇ ਉੱਪਰ, ਠੀਕ ਆ? ਇਹ ਦੇਖਣਾ ਹੈ, ਠੀਕ ਆ? ਤੁਹਾਡੀ ਵੀ ਜ਼ਿੰਮੇਵਾਰੀ ਬਣਦੀ ਹੈ ਸਿਆਣੇ ਬਣਦੀ।
ਮੇਡਸ ਹੁੰਦੀ ਸਾਡੇ ਮੈਂ।
ਜੇ ਤੁਹਾਨੂੰ ਲੱਗਦਾ ਕੋਈ ਘਾਟ ਵਾਧ, ਤੁਸੀਂ ਇਹ ਪੂਰੀ ਕਰਕੇ ਇਹਨਾਂ ਨੂੰ ਦੱਸਿਆ ਕਰੋ, ਤੁਸੀਂ ਸਮਝਾ ਸਕਦੇ ਆ। ਛੋਟਾ ਬੱਚਾ ਵੀ ਸਮਝਾ ਸਕਦਾ, ਕਈ ਵਾਰੀ ਨਹੀਂ ਪਤਾ ਹੁੰਦਾ, ਠੀਕ ਹੈ? ਓਕੇ।
ਅਟੈਂਡ ਕਰਨ ਲਈ ਸਰ।